ਸਨੋਂਨਾਂ ਬੰਦਿਆਂ ਨੇ ਮੇਬੀ ਘਟੋ ਘਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵੋ ਖਜ਼ਾਰ ਜਗਾ ਜਿਹੜੀ ਇੱਕਦਾਂ ਮ ਅਟੈਕ ਕਰਤਾ ਸਾਡੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ ਨਾ ਕੋ ਗੱਲ ਕੀਤੀ ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵੋ

ਤੇ ਜਦੋਂ ਕਿ ਉਹਨੇ ਫੋਨ ਕਰਕੇ ਘਟੋ ਘਟ 100 ਬੰਦਾ ਇੱਕ ਮਿੰਟ ਵਿੱਚ ਸੱਦ ਕੇ ਸਾਡੇ ਉੱਤੇ ਅਟੈਕ ਕਰ ਦਿੱਤਾ ਗੱਲ ਸਿਰਫ ਇਹ ਕਰਕੇ ਹੋਈ ਕਿ ਉਹ ਮੇਰੇ ਅਹੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ ਫਿਰ ਵੇਖ ਉੱਥੇ ਕੋਈ ਉਹਨਾਂ ਦਾ ਪ੍ਰਧਾਨ ਹੀ ਤੋਗੇ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾ ਮਾਰਾਂਗਾ ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕੀਤੀ ਚਪੇੜ ਕਿਉਂ ਮਾਰਾਂਂ ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ ਹਲੋ ਗਲਤ ਕਿਉਂ ਬੋਲਦਾ ਵਾਂ ਇਦਾਂ ਬੋਲਣਾ ਨਹੀਂ ਚਾਹੀਦਾ ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਮੇਰਾ ਨਾਮ ਕਬਲਜੀਤ ਸਿੰਘ ਹੈ ਜੀ ਅਹੀਂ ਪਿੰਡ ਪਰਵਾਂ ਜ਼ਿਲ੍ਹਾ ਮਰਸਰ ਤਹਿਸੀਲ ਬਾਬਾ ਕਾਲਾ ਦੇ ਰਹਿਣ ਵਾਲੇ ਆਂ ਕਿਹ ਚੁਕਿਤੇ ਨੇ ਨਾਗਰਿਕ ਸਰ ਤੁਸੀਂ ਕਿਸ ਸਟੇਟ ਦੇ ਆਹੀਂ ਨਾਗਰਿਕ ਇਸ ਟਾਈਮ ਅਹੀਂ ਸਪੇਨ 25 ਸਾਲ ਤੋਂ ਸਪੇਨ ਰਹਿੰਦੇ ਆਂ ਮੈਂ ਤਾਂ ਮੇਰੇ ਵਾਈਫ ਆਪਣੇ ਬੱਚਿਆਂ ਦੇ ਨਾਲ ਅਹੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ ਆਪਣਾ ਬਿਜ਼ਨਸ ਸਟਾਰਟਅਪ ਕਰ ਲਿਆ ਏ ਤੇ ਕੱਲ 2 ਦਿਨ ਪਹਿਲਾਂ ਹੀ ਇੱਥੋਂ ਕੰਮਣ ਵਾਸਤੇ ਜਿਹੜਾ ਉਹ ਡਲੌਜੀ ਗਏ ਸੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇਬੀ ਘਟੋ ਘਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਉਹ ਖਜ਼ਾਨਾ ਜਗਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ ਨਾ ਕੋ ਗੱਲ ਕੀਤੀ ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ ਆ ਦੋ ਤਿੰਨ ਦਿਨ ਮੈਂ ਕੋਮਾ 'ਚ ਰਿਹਾ ਹਾਂ ਤੇ ਅੱਜ ਜਿਹੜਾ ਵਾ ਮੈਂ ਬਾਹ ਮੇਰੀ ਟੁੱਟੀ ਨਾਲ ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀ ਅਹੀਂ ਉਹ ਡਿਲੀਟ ਕਰ ਦਿੱਤੀਆਂ ਪੁਲਿਸ ਤੋਂ ਤੁਹਾਡੀ ਉੱਤੇ ਨਹੀਂ ਪੁਲਸਨ ਉਹ ਪੁਲਸ ਦੀ ਸੁਣਦੇ ਹੀ ਨਹੀਂ ਇੰਨਾ ਹਜੂਮੀ ਨਾ ਜ਼ਿਆਦਾ ਸਰ ਗੱਲ ਦੀ ਸ਼ੁਰੂਆਤ ਕਿੱਥੋਂ ਹੋਈ ਗੱਲ ਸਿਰਫ ਇਹ ਕਰਕੇ ਹੋਈ ਕਿ ਉਹ ਮੇਰੇ ਅਹੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ ਸਿਰਫ ਇੱਕ ਉੱਥੇ ਕੋਈ ਉਹਨਾਂ ਦਾ ਪ੍ਰਧਾਨ ਹੀ ਤੋ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾ ਮਾਰਾਂਗਾ ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕੀਤੀ ਚਪੇੜ ਕਿਉਂ ਮਾਰਾਂ ਕਿਉਂ ਬਾਈ ਚਪੇੜ ਕਿਉਂ ਮਾਰੇਗਾ ਤੂੰ ਅਲੋ ਗਲਤ ਕਿਉਂ ਬੋਲਦਾ ਵਾਂ ਇਦਾਂ ਬੋਲਣਾ ਨਹੀਂ ਚਾਹੀਦਾ ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਇੰਤਾ ਹਾਂਜੀ ਤੇ ਇੰਨਾ ਕੋ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ ਲੋਕੇ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜਿਆਦਾ ਅਟੈਕ ਕਰ ਰਹੇ ਨੇ ਲੋਕ ਤੇ ਮੈਂ ਵੀ ਇਹ ਗੱਲ ਕਹਿੰਨਾ ਕਿ ਕੋਈ ਪੰਜਾਬੀ ਵੀਰ ਉਨ ਜਾਵੇ ਨਾ ਉਧਰ ਨੂੰ ਜਿਹੜਾ ਵਾ ਹਿਮਾਚਲ ਵਿੱਚ ਨਾ ਜਾਣ ਕਿਉਂਕਿ ਹਿਮਾਚਲ ਵਿੱਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਕੁਮਨ ਰੇਲੋ ਪਰਵਾਸ ਦੇ ਨਾਲ ਪਟਿਆਲਾ ਵਾਲੇ ਕਟੜਾ ਵਾਪਸੀ ਹੈ। ਵੈਨ ਹਾਂਜੀ ਬਿਲਕੁਲ ਇਹ ਸਭ ਤੁਸੀਂ ਆਪਣੇ ਆਪ ਨੂੰ ਸੁਰੱਖਿਤ ਨਹੀਂ ਸਮਝਦੇ ਹਿਮਾਚਲ ਦੇ। ਬਿਲਕੁਲ ਜੀ ਨਹੀਂ ਜੀ ਕੋਈ ਸਾਡੇ ਕੋ ਕੋਈ ਹਥਿਆਰ ਨਹੀਂ ਨਾ ਹੀ ਕਿਸੇ ਨੇ ਗਲਤ ਲੈਂਗੁਏਜ ਯੂਜ਼ ਕੀਤੀ ਹੈ ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਆ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਔਲਾ ਪਾਰੀ ਕਿ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ ਤੇਹੀਂ ਤੇ ਸਾਰਾ ਕੁਝ ਉਥੋਂ ਛੱਡ ਛਡਾ ਕੇ ਆਪਣੇ ਪੰਜਾਬ ਦੇ ਵਿੱਚ ਆਪਣੇ ਇਨਵੈਸਟ ਕਰਨਾ ਠੀਕ ਹੈ ਹੁਣ ਉਹਦੇ ਬਾਰੇ ਰੀਕਨਸੀਡਰ ਕਰੋ ਕਿ ਇਹ ਤਰ੍ਹਾਂ ਦੇਖੋ ਬਿਲਕੁਲ ਜੀ ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਜਿੰਦਗੀ ਦੇ ਵਿੱਚ ਇੰਨੀ ਵਧੀਆ ਸੇਫ ਲਾਈਫ ਚੀਂਦੇ ਆਏ ਆ ਤੇ ਇੱਥੇ ਆਉਂਦੇ ਆ ਸਾਰੇ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ ਤੇ ਜਿੱਥੇ ਤੁਸੀਂ ਆਪ ਹੀ ਸੇਵ ਨਹੀਂ ਜੇ ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ ਇਹੋ ਹੀ ਤੁਹਾਡੀ ਮੰਕੀ ਮੰਗ ਸਾਡੀ ਸਾਡੀ ਮੰਗ ਨਾ ਕਿ ਨੂੰ ਹੀ ਕਿ ਨਾ ਲੜਨਾ ਚਾਹੁੰਦੇ ਆ ਨਾ ਹੀ ਕਿ ਨੂੰ ਹੀ ਅਸੀਂ ਇਹ ਕਹਿੰਦੇ ਆ ਕਿ ਪਲੀਜ਼ ਜਿਹੜੇ ਸਾਡੀ ਮੰਗ ਤੇ ਆ ਕਿ ਅਸੀਂ ਤੇ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆ ਆਨਲਾਈਨ ਬਿਜ਼ਨਸ ਕਰਦੇ ਆ ਨੂੰ ਸਾਨੂੰ ਕਾਫੀ ਸਾਲ ਹੋ ਗਿਆ ਜੋ ਕਿ ਸਾਡੇ ਕੋਲੇ ਇੱਕ ਆਪਸ਼ਨ ਆ ਜਿਹੜੀ ਓਪਰਚ्युनिटी ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਆ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਕੇ ਤੇ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ ਜੋ ਕਹੀਂ ਕਰ ਰਹੇ ਆ ਜਿਨੇ ਸਾਨੂੰ ਫਾਈਨੈਂਸ਼ਲੀ ਤੌਰ ਤੇ ਫਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਆ ਤੇ ਸਾਨੂੰ ਇਨਕਮ ਆ ਰਹੀ ਹੈ ਕਿਉਂਕਿ ਇਹਦਾ ਇੱਕ ਇੰਟਰਨੈਟ ਐ ਉਹ ਜੀ ਚੀਜ਼ ਹੈ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਤੁਹਾਨੂੰ ਇਹ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ ਤੁਹਾਡਾ ਇਹ ਮਤਲਬ ਹਟਮਾਰ ਹੋਈ ਉਹਨਾਂ ਨੂੰ ਡਿਸੈਂਟਰ ਕੀਤਾ ਗਿਆ ਕਾਲਾ ਘੱਡੀਆਂ ਗਈਆਂ ਪੁਲਿਸ ਨੇ ਤੁਹਾਡੀ ਕੋਈ ਸਵਾਲ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀਆਂ ਦੇ ਖਿਲਾਫ ਨਾ ਜੀ ਨਾ ਪੁਲਿਸ ਵਾਲੇ ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹਸਪੀਟਲ ਲੈ ਕੇ ਗਿਆ ਉਹ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਤੇ ਅਸੀਂ ਪਿੱਛੇ ਪਿੱਛੇ ਹਸਨੂੰ ਕਰਦੇ ਰਹੇ ਨੇ ਪਰ ਇੰਨਾ ਬੰਦਾ ਹੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ ਸਰ ਤੁਹਾਡੀ ਜਿਹੜੀਆਂ ਜਿਹੜੀਆਂ ਡੀਲੀਟ ਕਰਾਈ ਪੁਲਿਸ ਉਹ ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ ਕਿਉਂਕਿ ਮੇਰੀ ਵਾਈਫ ਪਾਨਿਸ਼ ਹੈ ਤੇ ਉਹਨਾਂ ਨੇ ਇਹ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਸਹੀ ਤੇ ਡੇ ਵਾਈਫ ਸਪੈਨਿਸ਼ ਹੈ ਤੇ ਉਹਨਾਂ ਨਾਲ ਹੀ ਮਿਸਬੀਹੇਵ ਕੀਤਾ ਸੀਗਾ ਬਿਲਕੁਲ ਬਿਲਕੁਲ ਉਹਨਾਂ ਨਾਲ ਹੀ ਮਿਸਬੀਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ ਤੇ ਤਾਂ ਹੀ ਰਜਾ ਦਾ ਮਸਲਾ ਰੌਲਾ ਹੀ ਹ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਨਹੀਂ ਬੰਦ ਕਰਦਾ ਦਸਤਾਨਾ ਬੰਦ ਕਰਦਾ ਯੂ ਨੇਮ ਇਨ ਕੰਟੀਨਿਊਸ ਫੋਇਮੋਸ ਦੇ ਵਿਆਜੇ ਮੀ ਕੁਨਿਆਡੋ ਮੀ ਮਾਰੀਡੋ ਈ ਯੋ Estuvimos en primero visitando una amistad de mi cuñado en Yalandar y después decidimos ir a Delhausi los tres. Yalandar es, Estábamos pasando un buen día, hacía un día muy bueno, estábamos en familia los tres. ਬਹੁਤ ਵਧੀਆ ਕਹਿੰਦੀ ਦੇ ਨਹੀਂ ਹੀ ਆਪਣੀ ਫੈਮਿਲੀ ਦੇ ਵਿੱਚ ਸਾਰੇ ਸਾਰੇ ਪਰ ਫੈਮਿਲੀ ਦੇ ਜੀ ਇਕੱਠੇ ਜਾ ਰਹੇ ਸੀ ਕਦੋਂ ਲਿਗੋਣਾ ਪਰਸੋਨਾ ਯੇ ਐਮਪੇਜ਼ੋ ਆ ਇਨਸੁਲਟਾ ਆ ਮੀ ਕੁਨਿਆਡੋ ਜਦੋਂ ਕਹਿੰਦੀ ਇੱਕ ਬੰਦਾ ਆ ਤੇ ਮੇਰੇ ਜਿਹੜਾ ਮੇਰਾ ਦੇਰ ਆ ਉਹਨੂੰ ਜਿਹੜਾ ਵਾ ਉਹ ਗਾਲਾਂ ਕੱਢਣੇ ਸ਼ੁਰੂ ਕਰ ਦਿੱਤੀ ਉਹਨੇ ਮੀ ਮੈਰੀਡੋ ਤੋਨਸ ਤਾਮੀਨ ਐਮਪੇਜ਼ੋ ਆ ਡਿਫੈਂਡਰਲੋ ਤੇ ਮੇਰਾ ਘਰ ਵਾਲਾ ਜਿਹੜਾ ਵਾ ਉਹਨੂੰ ਅਗੋਂ ਡਿਫੈਂਡ ਕਰਨ ਕਰਨ ਉਹਨੇ ਕਰਨ ਦੀ ਕੋਸ਼ਿਸ਼ ਕੀਤੀ

sabía qué hacer en ese momento. la policía nos acompañó a un cuarto y para poderlo ver a ver qué tal estaba él. después, muy amable, un policía nos acompañó al hospital para que curarle. ਇੱਕ ਪੁਲਿਸ ਵਾਲੇ ਨੇ ਸਾਨੂੰ ਹਸਪੀਟਲ ਲੈ ਕੇ ਗਿਆ ਸਾਨੂੰ ਨਾਲੇ ਬਾਅਦ ਦੇ ਵਿੱਚ ਗ੍ਰਾਸੀਆਸ ਆ ਦਿਓਸ ਕਿ ਨੋ ਪਾਸੋ ਨੋ ਮੁਰਿਓ ਨੀ ਮੀ ਕੁਨਿਆਦੋ ਨੀ ਮੀ ਮਾਰੀਦੋ ਨੀ ਜੋ ਨੀ ਪਾਸੋ ਨਾਦਾ ਮੂਈ ਗਰਾਵੇ ਥੈਂਕ ਯੂ ਕਹਿੰਦੀ ਰੱਬ ਦਾ ਕਿ ਸਾਡੀ ਜਾਨ ਬਚ ਗਈ ਹੈ ਮੇਰੇ ਘਰ ਵਾਲੇ ਦੀ ਮੇਰੇ ਦੇਰ ਦੀ ਜਿਹੜੇ ਜਿੱਦਾਂ ਉਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹ ਸਟਾਮੋਸ ਤਰੇ ਵਿਵੋਸ ਤੇ ਹਿੰਦਨ ਇਸ ਟਾਈਮ ਜਿੰਦਗੀ ਦੇ ਵਿੱਚ ਆਪਣੀ ਉਹ ਲੋ ਉਨੀਕੋ ਕੇ ਡੀਗੋਸ ਕੇ ਨੋ ਬਾਇਆ ਨਿੰਗੂਨਾ ਪਰਸੋਨਾ ਐ estrangera himachal ਪਰਕੈ ਐਸ ਮੂਈ ਪੈਲੀਗਰੋਸੋ ਪਾਰਾ ਕਵਲਕੀਰ ਪਰਸੋਨਾ ਕੋਈ ਵੀ ਬੰਦਾ ਜਿਹੜਾ ਵਾ ਹਿਮਾਚਲ ਚ ਨਾ ਜਾਵੇ ਕਿਉਂਕਿ ਬਹੁਤ ਖਤਰਨਾਕ ਆ ਜਿਹੜਾ ਕੋਈ ਬੰਦਾ ਬਾਹਰੋਂ ਘੁੰਮਣਾ ਆਂਦਾ ਜਾਂ ਘੁੰਮਣਾ ਜਾਣਾ ਘੁੰਮਣ ਜਾਣਾ ਚਾਹੁੰਦਾ ਕੋਈ ਪੰਜਾਬੀ ਹਿਮਾਚਲ ਦੇ ਵਿੱਚ ਪਲੀਜ਼ ਆਪ ਧਿਆਨ ਨਾਲ ਜਾਓ ਕਿ ਜਾਂ ਕੋਈ ਬੰਦਾ ਜੇ ਫੋਰਨਰ ਆਉਂਦਾ ਉਹ ਵੀ ਨਾ ਜਾਏ ਉੱਥੇ ਕਾਰੋਬਾਰ ਦੇ ਅਕੋਰਡਿੰਗ ਸਕਿਉਰਟੀ ਵੀ ਮੰਗਣਾ ਭਈਆ ਇਹ ਕੱਲ ਕਹੀਂ ਕਰ ਸਟਾਰਟ ਕਰਨ ਵਾਸਤੇ ਸਾਡੀ ਫਰਸਟ ਮੀਟਿੰਗ ਜਿਹੜੀ ਆ ਕੱਲ 100 ਬੰਦੇ ਦੀ ਇਹ ਪਹਿਲੀ ਇਨਵੀਟੇਸ਼ਨ ਹੀ ਸਾਡਾ ਕਿ ਕਾਫੀ ਹੋਰ ਸਟੇਟ ਤੋਂ ਵੀ ਲੋਕ ਆਉਣੇ ਆ ਹਜਾ ਹਟ ਹਟ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੀ ਜਿਹਦੇ ਵਿੱਚ ਅਸੀਂ ਆਪਣੇ ਬਿਜ਼ਨਸ ਦੀ ਪ੍ਰੈਜੈਂਟੇਸ਼ਨ ਦੇਣੀ ਸੀ ਜਿੱਥੇ ਅਸੀਂ ਜੰਗ ਆਪਣੀ ਜਨਰੇਸ਼ਨ ਨੂੰ ਆਪਣੇ ਫੋਨ ਤੋਂ ਕਿਦਾਂ ਇਨਕਮ ਜਨਰੇਟ ਕਰ ਸਕਦੇ ਆ ਜੋ ਕਿ ਫੋਰਨਰ ਕੰਟਰੀਆਂ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਨਿਊਜ਼ੀਲੈਂਡ ਡਿਫਰੈਂਟ ਡਿਫਰੈਂਟ ਕੰਟਰੀਆਂ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਹਿ ਕੇ ਇਨਕਮ ਜਨਰੇਟ ਕਰ ਰਹੇ ਜਿੰਨ ਤੇ ਆਪਣੇ ਮੁਲਕ ਛੱਡ ਕੇ ਜਾਣ ਦੀ ਲੋੜ ਨਹੀਂ ਹੈਗੀ ਸਾਡੀ ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਆ ਅਹੀਂ ਇਸੇ ਵਾਸਤੇ ਆਏ ਸਾਰਾ ਕੁਝ ਛੱਡ ਛਡਾ ਕੇ ਤਾਂ ਕਿਉਂਕਿ ਬੜਾ ਔਖਾ ਹੁੰਦਾ ਹੈ ਆਪਣਾ ਘਰ-ਬਾਰ ਕਿਉਂਕਿ ਅਸੀਂ 25 ਸਾਲ ਤੋਂ ਉੱਥੇ ਰਹਿ ਰਹੇ ਆਂ ਸਾਡੇ ਬੱਚੇ ਉੱਥੇ ਪੜ੍ਹ ਰਹੇ ਆ ਉਹਨਾਂ ਨੂੰ ਲੈ ਕੇ ਇੱਥੇ ਮੂਵ ਹੋਣਾ ਤੇ ਪਰ ਜੇ ਸਰਕਾਰ ਜਾਂ ਕੋਈ ਸਾਡੀ ਸਾਡਾ ਸਾਥ ਨਹੀਂ ਦਿੰਦੇ ਹੈਲਪ ਨਹੀਂ ਕਰਦੇ ਤੇ ਫਿਰ ਨਾਰਮਲ ਗੱਲ ਆ ਕਿ ਅਸੀਂ ਕਿ ਰੌਲਾ ਪਾਉਨੇ ਆ ਪੰਜਾਬ ਵੀ ਸਰਕਾਰ ਵੀ ਰੌਲਾ ਪਾਉਂਦੀ ਕਿ ਪੰਜਾਬੀਆਂ ਨੂੰ ਇੱਥੇ ਬਹੁਤ ਕੰਮ ਆ ਬਾਹਰ ਨਾ ਜਾਓ ਪਰ ਜਿਹੜੇ ਬਾਹਰ ਰਹਿੰਦੇ ਲੋਕ ਉਹ ਇੱਥੇ ਆ ਕੇ ਸੁਰੱਖਿਅਤ ਹੀ ਨਹੀਂ ਆ ਤੇ ਫਿਰ ਕਿਦਾਂ ਵਾਪਸ ਆਊਗਾ ਕੋਈ